ਕਿਉਂਕਿ ਜ਼ਿਆਦਾਤਰ ਤਾਂ ਇਹ ਦੇਖਿਆ ਜਾਂਦਾ ਵੀ ਕਿਸੇ ਨਾ ਕਿਸੇ ਤਰੀਕੇ ਦੇ ਰਾਹੀਂ ਜਿਹੜਾ ਸਟੀਰੋਇਡ ਹੈ ਉਹ ਜ਼ਿਆਦਾ ਵਰਤਿਆ ਜਾਂਦਾ ਹੈ। ਤੁਸੀਂ ਕਿਹੜੀ ਖੁਰਾਕ ਹੈ, ਕਿਸ ਤਰ੍ਹਾਂ ਗਾਈਡ ਕਰਦੇ ਹੋ ਉਹਨਾਂ ਨੂੰ?
ਹੁਣ ਦੁੱਧ ਪੀ ਲਿਆ, ਹਨਾ, ਵੀ ਜਾਂ ਹੁਣ ਘਿਓ ਖਾ ਲਿਆ, ਇਹ ਚੀਜ਼ਾਂ ਉੱਥੇ ਨਹੀਂ ਹੁੰਦੀਆਂ ਆਪਣੇ ਕੋਲ।
ਬਿਲਕੁਲ ਜੀ,
ਉਦੋਂ ਇਹ ਚੀਜ਼ ਦਾ ਸਹਾਰਾ ਲੈ ਸਕਦੇ ਹਾਂ ਆਪਾਂ। ਕੀ ਚੀਜ਼ ਦੀ ਘਾਟ ਅੰਦਰ, ਹੂੰ ਪਾਣੀ ਦੀ ਘਾਟ ਹੈ ਕਿਸੇ ਨੂੰ, ਕਾਸੇ ਦੀ ਘਾਟ ਹੈ, ਕਿਸੇ ਦਾ ਗੋਡਾ ਦੁਖਦਾ, ਕਿਸੇ ਦਾ ਮੋਢਾ, ਉਹ ਵਿਚਾਰਿਆਂ ਨੂੰ ਨਾ ਐਕਸਰਸਾਈਜ਼ ਬਾਰੇ ਪਤਾ ਨਾ।
ਬਿਲਕੁਲ ਜੀ। ਹੂੰ
ਚਲੋ ਮੈਂ ਇੰਨਾ ਕਰਕੇ ਵੀ ਨਾ ਯਾਰ ਮੇਰੇ ਪਿੰਡ ਦੇ ਮੁੰਡਿਆਂ ਦਾ ਲਾਊਂ ਮੈਂ।
ਹੂੰ
ਇੱਥੇ ਆ ਗਿਆ। ਇੱਥੇ ਆਏ ਤੋਂ ਬਾਅਦ ਇਹਨਾਂ ਨੇ ਕੀ ਕਰਿਆ, ਪੰਦਰਾਂ ਕੁ ਦਿਨ ਕਰੀ, ਪੰਦਰਾਂ ਦਿਨ ਤੋਂ ਬਾਅਦ ਕੋਈ
ਇਹ ਤੁਹਾਨੂੰ ਪਤਾ ਜਾਂ ਬਿੱਟੂ ਨੂੰ ਪਤਾ ਸੀ?
ਹਾਂਜੀ ਹਾਂਜੀ ਹਾਂਜੀ
ਤੇ ਫਿਰ ਪਬਲਿਕ ਨੂੰ ਵੀ ਪਤਾ ਲੱਗੇ ਜਿਹੜੇ ਬਿੱਟੂ ਨੂੰ ਚਾਹਣ ਵਾਲੇ ਨੇ।
ਹਾਂਜੀ ਬਾਈ,
ਕੁਝ ਗੱਲਾਂ ਨੇ ਜਿਹੜੀਆਂ ਵੀ ਉਹ ਆਹ ਚੀਜ਼ਾਂ ਕਹਿੰਦੇ ਹੁੰਦੇ ਸੀ ਇੱਕ ਪਲੇਅਰ ਵਾਸਤੇ ਵੀ ਆਹ ਚੀਜ਼ਾਂ ਜ਼ਰੂਰੀ ਨੇ। ਸਤਿ ਸ੍ਰੀ ਅਕਾਲ ਦੋਸਤੋ, ਮੈਂ Dharma Haryau ਤੇ ਤੁਸੀਂ ਵੇਖ ਰਹੇ ਹੋ Rang Punjab De YouTube channel ਤੇ Dharma Haryau Facebook page. ਸੋ ਦੋਸਤੋ, ਅਸੀਂ ਖੜੇ ਹਾਂ ਜ਼ਿਲ੍ਹਾ ਸੰਗਰੂਰ ਦਾ ਰਾਏਧਰਾਣਾ ਪਿੰਡ ਹੈ, ਲਹਿਰੇ ਗਾਗੇ ਦੇ ਲਾਗੇ, ਜਿੱਥੇ ਇਸ ਨਗਰ ਦਾ ਇੱਕ ਨੌਜਵਾਨ ਹੈ, ਮਾਂ ਖੇਡ ਕਬੱਡੀ ਦਾ ਪ੍ਰਸਿੱਧ ਖਿਡਾਰੀ ਆਪਣੇ ਸਮੇਂ ਦਾ, ਜਿੰਦਰ, ਤੇ ਜਿਹਨੇ ਆਪਣੇ ਪਿੰਡ ਦੇ ਹੀ ਕਾਫੀ ਨੌਜਵਾਨਾਂ ਨੂੰ ਨਸ਼ਿਆਂ ਤੋਂ ਬਚਾਉਣ ਦੇ ਲਈ ਔਰ ਕਬੱਡੀ ਵੱਲ ਪ੍ਰੇਰਿਤ ਕਰਨ ਦੇ ਲਈ ਆਪਣੇ ਪਿੰਡ ਦੇ ਵਿੱਚ ਇੱਕ ਕੈਂਪ ਲਾਇਆ ਹੋਇਆ ਹੈ। ਤੇ ਆਓ ਫਿਰ ਆਪਾਂ ਬਾਈ ਦੇ ਨਾਲ ਕਰਦੇ ਹਾਂ ਗੱਲਬਾਤ। ਆਓ ਫਿਰ ਅਸੀਂ ਮਿਲਾਉਂਦੇ ਹਾਂ ਤੁਹਾਨੂੰ ਸਾਡੇ ਬਾਈ ਜਿੰਦਰ ਰਾਏਧਰਾਣਾ ਕਬੱਡੀ ਖਿਡਾਰੀ ਦੇ ਨਾਲ। ਹਾਂਜੀ ਬਾਈ, ਕੀ ਹਾਲ ਹੈ ਜਿੰਦਰ ਵੀਰੇ? ਹੋਰ ਠੀਕ ਹੋ?
ਵਧੀਆ ਬਾਈ ਜੀ।
ਹਾਂ ਲਾਓ ਜੀ ਪਹਿਲਾਂ ਤਾਂ, ਤੇ ਆ ਜਾਓ ਹੁਣ ਇੱਥੇ ਜੇ। ਤੇ ਹਾਂਜੀ ਬਾਈ ਦੱਸੋ, ਸੈੱਟ ਹੈ?
ਠੀਕ ਬਾਈ, ਵਧੀਆ ਜੀ, ਬਹੁਤ ਵਧੀਆ ਬਾਈ।
ਕੀ ਹਾਲ ਚਾਲ ਨੇ ਬਾਈ ਦੇ? ਸੋ ਬਾਈ ਬਹੁਤ ਵਧੀਆ ਲੱਗਿਆ ਨਾ ਤੁਹਾਡਾ ਇਹ ਉਪਰਾਲਾ ਦੇਖ ਕੇ, ਤੁਸੀਂ ਆਪਣੇ ਪਿੰਡ ਦੇ ਪਲੇਅਰਾਂ ਨੂੰ ਨਾ ਛੋਟੇ ਤੋਂ ਲੈ ਕੇ ਵੱਡੇ ਤੱਕ ਤੁਹਾਡੇ ਕੋਲੇ ਮਿਹਨਤ ਕਰ ਰਹੇ ਨੇ।
ਮਨ ਦੇ ਵਿੱਚ ਬਾਈ ਆਉਂਦਾ ਹੈ ਕਿਉਂ ਆਪ ਕਬੱਡੀ ਖੇਡੇ ਹੋਏ ਆ ਦੇਖ, ਹਨਾ, ਤੇ ਮਤਲਬ ਉਹ ਭੁੱਲੀ ਵੀ ਨਹੀਂ ਜਾਂਦੀ ਹੁਣ।
ਹਾਂਜੀ ਹਾਂਜੀ ਹਾਂਜੀ।
ਉਹੀ ਗੱਲ ਹੈ ਵੀ ਐਂ ਹੁੰਦਾ ਵੀ ਚਲੋ ਯਾਰ ਜੇ ਆਪਾਂ ਨਹੀਂ ਬਣੇ ਤਾਂ ਆਪਾਂ ਅੱਗੇ ਕੋਈ ਨਾ ਕੋਈ ਬੂਟਾ ਲਾ ਦਈਏ ਜੇ, ਹਨਾ।
ਹੂੰ ਹਾਂਜੀ ਹਾਂਜੀ ਬਾਈ ਬਿਲਕੁਲ।
ਹਾਂ ਵੀ ਕੋਈ ਨਾ ਕੋਈ ਪਲੇਅਰ ਨਿਕਲ ਜੇ। ਆ ਹੁਣ ਵੀ ਆਪਣੇ ਹੈਗੇ ਦੇਖ, ਸਭ ਤੋਂ ਪਹਿਲਾਂ ਪੁਰਾਣੇ ਪਲੇਅਰ ਵੀ ਸੀ, ਪ੍ਰੇਮ ਹੋਰੀ, ਸਤਿਗੁਰ ਹੋਰੀ।
ਹੂੰ ਹਾਂਜੀ ਹਾਂਜੀ।
ਆ ਹੁਣ ਨਵੇਂ ਮੁੰਡੇ ਹੋ ਰਹੇ ਨੇ, ਜਿਵੇਂ ਗੋਗੋ ਹੋ ਰਿਹਾ, ਦੀਪ ਹੋ ਰਿਹਾ, ਮੰਗੀ ਹੋ ਰਿਹਾ, ਕਾਲਾ ਹੋ ਗਿਆ, ਚਾਰ ਪੰਜ ਮੁੰਡੇ ਮੁੰਡੇ ਮਤਲਬ ਨਾਮ ਵਾਲੇ ਹੋ ਗਏ ਸਾਡੇ।
ਹੂੰ
ਤੇ ਸਾਨੂੰ ਇੰਨਾ ਚਾਅ ਚੜ੍ਹਦਾ ਨਾ ਕਿ ਇਹਨਾਂ ਦੇ ਨਾਲ ਸਾਡਾ ਨਾਮ ਵੀ ਬੋਲਦਾ ਬੋਲਦਾ।
ਹਾਂਜੀ, ਬੋਲਦਾ ਜੀ ਬਿਲਕੁਲ ਬਿਲਕੁਲ।
ਜਦ ਇਹਨਾਂ ਦਾ ਇਹ ਬੋਲਦਾ ਮਤਲਬ ਵੀ ਰਾਤ ਰਹਿਣੇ ਤੋਂ ਰਾਤ ਰਹਿਣੇ ਤੋਂ ਫਿਰ ਉਹ ਬੋਲਦੇ ਆ ਵੀ ਰਾਤ ਰਹਿਣੇ ਦਾ ਇੱਕ ਜਿੰਦਰ ਹੁੰਦਾ ਸੀ, ਕੁਲਦੀਪ ਹੁੰਦਾ ਸੀ, ਪ੍ਰੇਮ ਹੁੰਦਾ ਸੀ, ਮਨੀ ਹੁੰਦਾ ਸੀ, ਹਨਾ, ਮਤਲਬ ਬੋਲਦੇ ਆ ਸਾਨੂੰ ਬਹੁਤ ਜ਼ਿਆਦਾ।
ਕੁਲਦੀਪ ਹੁੰਦਾ ਸੀਗਾ ਜੀ। ਹਾਂਜੀ, ਬਿੰਦਰ ਹੋਰਾਂ ਦਾ, ਜੀਤਪਾਲ ਹੋਰਾਂ ਦਾ ਸਾਰਾ ਨਾਂ ਆ ਜਾਂਦਾ ਹੈ।
ਹਾਂ, ਬਿੰਦਰ ਬੌਂਡਸ ਹੋਰਾਂ ਦਾ, ਬਿੰਦਰ ਆਪਣਾ ਜੀਤਪਾਲ ਹੋਰੀ ਹੋ ਗਏ, ਮਾਤੂ ਹੋਰੀ ਹੋ ਗਏ, ਤੇ ਅੱਜ ਤੱਕ ਉਹਨਾਂ ਦੇ ਵੀ ਨਾਮ ਬੋਲਦਾ।
ਹੂੰ ਹਾਂਜੀ ਹਾਂਜੀ
ਅਸੀਂ ਤਾਂ ਇਹ ਕਹਿੰਦੇ ਆ ਵੀ ਜਿਵੇਂ ਇਹ ਪੀੜ੍ਹੀ ਐਂ ਚੱਲਦੀ ਰਹੇ, ਹਨਾ, ਵੀ ਅੱਗੇ ਛੋਟੇ ਬੱਚੇ ਵੀ ਹੋਰ ਤਿਆਰ ਹੋਣ,
ਬਿਲਕੁਲ ਜੀ।
ਹੂੰ।
ਸਾਡਾ ਵੀ ਨਾਂ ਰਹੇ ਤੇ ਉਹਨਾਂ ਦਾ ਵੀ ਵਿਚਾਰਿਆਂ ਦਾ ਬਣੇ, ਚਲੋ ਹਨਾ।
ਮੈਂ ਤੁਹਾਡੇ ਮਨ ਦੇ ਵਿੱਚ ਇਹ ਆਇਆ ਵੀ ਜਿਵੇਂ ਜਦੋਂ ਹੁਣ ਇਹ ਖਿਡਾਰੀ ਕੋਈ ਚਾਹੇ ਚਰਨੀ ਕਬੱਡੀ ਪਾਉਂਦਾ ਹੈ ਜਾਂ ਗੋਗੋ ਹੋਰੀ ਖੇਡਦੇ ਨੇ।
ਹਾਂਜੀ ਹਾਂਜੀ ਹਾਂ, ਚਰਨੀ ਚਰਨੀ ਸਾਡੇ ਪਿੰਡ ਦਾ ਹੁਣ ਜਿਵੇਂ ਚਰਨੀ ਪਲੇਅਰ ਹੈ, ਹੁਣ ਉਹਨੂੰ ਦੇਖ ਕੇ ਲਾ ਲਓ ਵੀ ਦਸ ਬੱਚੇ ਉਹਨੂੰ ਦੇਖ ਕੇ ਲੱਗੇ ਹੋਣੇ।
ਹਾਂਜੀ
ਐਤਕੀ ਨਿਊਜ਼ੀਲੈਂਡ ਜਾ ਕੇ ਆਇਆ, ਬਹੁਤ ਵਧੀਆ ਖੇਡ ਕੇ ਆਇਆ ਮੁੰਡਾ।
ਹਾਂਜੀ
ਹੂੰ, ਵਧੀਆ ਸਾਊ ਮੁੰਡਾ ਵਧੀਆ।
ਹਾਂਜੀ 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 ਵੀ ਜਿਵੇਂ ਤੁਸੀਂ ਪਹਿਲਾਂ ਕਹਿੰਦੇ ਵੀ ਜੇ ਨਵੇਂ ਖਿਡਾਰੀ ਆਉਣਗੇ ਨਾਲ ਨਾਲ ਤੁਹਾਡਾ ਨਾਂ ਚੱਲਦਾ।
ਹੂੰ ਹੂੰ ਹਾਂਜੀ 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 ਇਹ ਹੈ ਜੀ।
ਬਿਲਕੁਲ ਸਹੀ ਗੱਲ ਹੈ, ਬਿਲਕੁਲ।
ਹਾਂਜੀ,
ਕਿੰਨੇ ਦਿਨ ਹੋ ਗਏ ਬਾਈ?
ਇਹ ਬਾਈ ਇੱਕ ਤਰੀਕ ਤੋਂ ਸਟਾਰਟ ਕਰਿਆ ਜੀ ਆਪਾਂ।
ਕਿੰਨੇ ਬੱਚੇ ਤੁਹਾਡੇ ਕੋਲੇ ਪਿੰਡ ਦੇ?
ਮੇਰੇ ਕੋਲ ਅੱਜ ਮੇਰੇ ਐਤਵਾਰ ਕਰਕੇ ਥੋੜੇ ਜਿਹੇ ਘੱਟ ਨੇ, ਉਹ ਪੰਜਾਹ ਪੰਜਾਹ ਦੇ ਲਵੇ ਹੋ ਜਾਂਦੇ ਜੀ।
ਹੂੰ। ਅੱਛਾ, ਕੀ ਟਾਈਮ ਰੱਖਿਆ ਹੋਇਆ ਬਾਈ ਸਵੇਰ ਤੋਂ ਸ਼ਾਮ ਦਾ ਤੁਹਾਡਾ?
ਹਾਂਜੀ ਬਾਈ। ਟਾਈਮਿੰਗ ਬਾਈ ਅਜੇ ਮਤਲਬ ਪਹਿਲਾਂ ਤਾਂ ਢਿੱਲ ਜੀ ਦਿੱਤੀ ਹੋਈ ਤੀ ਦਸ ਕੁ ਦਿਨ ਵੀ, ਕਿਉਂ ਨਵੇਂ ਮੁੰਡੇ ਨੇ ਹਨਾ, ਕੋਈ ਘੱਟ ਦਿਨ ਹੋਏ ਨੇ ਆਏ ਨੂੰ, ਕਿਸੇ ਨੂੰ ਮਿਹਨਤ ਘੱਟ ਕਰੀ ਹੋਈ ਹੈ, ਕਿਸੇ ਦੀ ਵਧੀਆ ਕਰੀ ਹੋਈ ਹੈ, ਉਸ ਹਿਸਾਬ ਨਾਲ ਦਸ ਕੁ ਦਿਨ ਤਾਂ ਢਿੱਲ ਦਿੱਤੀ ਹੋਈ ਤੀ।
ਹੂੰ। ਹਾਂ। ਹੂੰ
ਆਹ ਹੁਣ ਪੰਜ ਕੁ ਦਿਨਾਂ ਤੋਂ ਕੱਸਤਾ ਇਹਨਾਂ ਦਾ ਕੰਮ।
ਹੂੰ
ਹਾਂ, ਹੁਣ ਕਿਉਂ ਇਹਨਾਂ ਨੂੰ ਖੁਰਾਕ ਖਰੂਕ ਬਾਰੇ ਵੀ ਦੱਸਦੇ ਆ ਸਭ ਕੁਝ। ਟਾਈਮਿੰਗ ਵੀ ਸਵੇਰੇ ਪੰਜ ਤੋਂ ਲੈ ਕੇ ਸੱਤ ਤੱਕ, ਸ਼ਾਮ ਨੂੰ ਸਾਢੇ ਪੰਜ ਤੋਂ ਲੈ ਕੇ ਸੱਤ ਤੱਕ, ਸਾਢੇ ਸੱਤ ਤੱਕ।
ਹੂੰ ਹੂੰ।
ਹਾਂਜੀ
ਤੇ ਕੀ ਕੁਝ ਕਰਵਾਉਂਦੇ ਹੋ ਬਾਈ? ਜਿਵੇਂ ਪਹਿਲਾਂ ਆਪਾਂ ਦੇਖਿਆ ਐਕਟੀਵਿਟੀ ਹੈ ਨਾ, ਕੁਝ ਤੁਸੀਂ ਵੈਸੇ ਵੀ ਦੱਸ ਦਿਓ ਜੀ।
ਹਾਂਜੀ ਬਾਈ। ਹਾਂਜੀ, ਕਰਵਾਉਣੇ ਤਾਂ ਬਾਈ ਸਾਰਾ ਕੁਛ ਹੀ ਆ, ਜਿਵੇਂ ਹੈ ਨਾ ਅੱਜ ਕੁਛ ਕਰਾਤਾ, ਕਿਵੇਂ ਕਈ ਵਾਰੀ ਡੰਡ ਲਵਾਤੇ, ਸਪਾਟੇ ਲਵਾਤੇ ਹੈ ਨਾ, ਇੱਕ ਦਿਨ ਬੈਠਕਾਂ ਹੋ ਗਈਆਂ, ਜਿਵੇਂ ਮਤਲਬ ਜੇ ਡੇਢ ਕੁ ਮਹੀਨਾ ਬਾਈ ਜਿਵੇਂ ਜ਼ੋਰ ਵਾਲੀ, ਜਿਵੇਂ ਇੱਕ ਅੱਧਾ ਦਿਨ ਕਰਦੇ ਆ ਸਪੀਡ ਵਾਲੀ, ਵੀ ਚਲੋ ਇੱਕ ਅੱਧਾ ਦਿਨ ਕਿਉਂ ਸਰੀਰ ਜਾਂ ਨਾ ਉਹ ਹੋਵੇ।
ਹੂੰ ਹੂੰ ਹਾਂਜੀ। ਹੂੰ।
ਬਾਕੀ ਡੇਢ ਕੁ ਮਹੀਨਾ ਮਤਲਬ ਅਜੇ ਜ਼ੋਰ ਵਾਲੀ ਕਰਾਂਗੇ, ਉਸ ਤੋਂ ਬਾਅਦ ਫਿਰ ਮਹੀਨਾ ਡੇਢ ਮਹੀਨਾ ਸਪੀਡ ਵਾਲੀ ਹੋ ਜੂਗੀ ਬਾਈ, ਉਸ ਤੋਂ ਬਾਅਦ ਮੈਚ ਚੱਲ ਪੈਣਗੇ।
ਹਾਂ, ਤੇ ਮੇਨ ਜਿਹੜੀ ਗੱਲ ਆ ਗਈ ਬਈ ਇੱਥੇ ਖੁਰਾਕ ਦੀ, ਕਿਉਂਕਿ ਅੱਜ ਕੱਲ ਖੁਰਾਕ ਦਾ ਬਹੁਤ ਰੌਲਾ ਪਿਆ ਹੋਇਆ, ਕਿਉਂਕਿ ਜ਼ਿਆਦਾਤਰ ਤਾਂ ਇਹ ਦੇਖਿਆ ਜਾਂਦਾ ਵੀ ਕਿਸੇ ਨਾ ਕਿਸੇ ਤਰੀਕੇ ਦੇ ਰਾਹੀਂ ਜਿਹੜਾ ਸਟੀਰੋਇਡ ਹੈ ਉਹ ਜ਼ਿਆਦਾ ਵਰਤਿਆ ਜਾਂਦਾ ਹੈ।
ਹਾਂਜੀ ਬਾਈ।
ਤੁਸੀਂ ਕਿਹੜੀ ਖੁਰਾਕ ਹੈ, ਕਿਸ ਤਰ੍ਹਾਂ ਗਾਈਡ ਕਰਦੇ ਹੋ ਉਹਨਾਂ ਨੂੰ?
ਬਾਈ ਜੀ ਦੇਖੋ, ਆਪਾਂ ਕਿਸੇ ਨੂੰ ਹਟਾ ਤਾਂ ਦੇਖ ਸਕਦੇ ਨਹੀਂ ਹਨਾ, ਆਪਾਂ ਤਾਂ ਇੱਕ ਮਤਲਬ ਸਲਾਹ ਹੀ ਦੇ ਸਕਦੇ ਹਾਂ ਬਈ।
ਹੂੰ।
ਮੈਂ ਜਿੱਥੇ ਤੱਕ ਮੈਂ ਤੁਹਾਨੂੰ ਦੱਸਦਾ, ਜਿਵੇਂ ਮੈਂ ਮੇਰਾ ਐਕਸਪੀਰੀਅੰਸ ਮੈਂ ਤੁਹਾਨੂੰ ਦੱਸਦਾ, ਮੇਰੇ ਬਾਈ ਜੀ ਛੇ ਆਪਰੇਸ਼ਨ ਹੋ ਗਏ।
ਹਾਂਜੀ।
ਆਹ ਮੋਢੇ 'ਚ ਚਾਰ ਸਕਰੂ ਨੇ, ਇਹ 'ਚ ਪੰਜ ਨੇ, ਆਹ ਟੁੱਟਿਆ ਹੋਇਆ ਏ ਸੀ ਐਲ, ਆਹ ਐਕਸੀਡੈਂਟ ਹੋ ਗਿਆ ਸੀ, ਉਹ ਪੈਰਾਂ ਦੀਆਂ ਨਾੜਾਂ ਕੱਟ ਗਈਆਂ ਸੀਗੀਆਂ, ਇਹਦੇ ਦੋ ਆਪਰੇਸ਼ਨ ਹੋਏ ਆ।
ਹੂੰ ਹੂੰ
ਬਾਈ ਮੈਂ ਕਹਿੰਦਾ ਵੀ ਦੇਸੀ ਖੁਰਾਕ, ਵੀ ਦੇਸੀ ਖੁਰਾਕ ਤੋਂ ਉੱਤੋਂ ਦੀ ਕੱਖ ਨਹੀਂ ਹੈਗਾ ਜੀ।
ਹੂੰ।
ਠੀਕ ਹੈ, ਕਰੋ ਚਲੋ ਜਿਹੜਾ ਰਿਵਾਜ ਹੈ ਬੰਦਾ ਹਰ ਇੱਕ ਕਰਦਾ ਹੈ ਨਾ।
ਤੁਸੀਂ ਉਹ ਚੀਜ਼ ਨੂੰ ਕਾਰਨ ਮੰਨਦੇ ਹੋ ਵੀ ਤੁਸੀਂ ਉਹ ਸਟੀਰੋਇਡ ਵਗੈਰਾ ਉਹ ਚੀਜ਼ਾਂ?
ਨਹੀਂ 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 ਬਾਈ, ਮੈਂ ਕੋਈ ਇਹ ਚੀਜ਼ ਨੂੰ ਕਾਰਨ ਨਹੀਂ ਮੰਨਦਾ।
ਹੂੰ
ਇਹ ਤਾਂ ਮੈਂ ਤਾਂ ਮਤਲਬ ਮੇਰਾ ਤਾਂ ਐਕਸੀਡੈਂਟ ਹੋ ਗਿਆ ਸੀ, ਐਕਸੀਡੈਂਟ ਕਰਕੇ ਨਾ ਮੇਰਾ ਮਤਲਬ weight ਘੱਟ ਗਿਆ ਸੀ ਸੋਲਾਂ ਸਤਾਰਾਂ ਕਿਲੋ, ਤੇ ਉਹ ਮਤਲਬ ਪਤਾ ਇੰਨਾ ਜਿੱਦਾਂ ਹੁੰਦਾ ਜਿਵੇਂ ਹੁਣ ਅੱਜ ਕੱਲ੍ਹ ਪਤਾ ਹੈ ਲੋਕਾਂ ਨੂੰ ਹੈ ਨਾ, ਜਾਂ ਅੱਜ ਕੱਲ੍ਹ ਜਿਵੇਂ ਪੈਸਾ ਇਕੱਠਾ ਹੁੰਦਾ ਹੈ ਜਿਵੇਂ, ਜਾਂ ਪਲੇਅਰ ਦੇ ਸੱਟ ਲੱਗਦੀ ਹੈ ਜਿਵੇਂ, ਉਸ ਹਿਸਾਬ ਨਾਲ ਤਾਂ ਬਾਈ ਵਧੀਆ ਹਸਪਤਾਲ 'ਚ ਆਪਾਂ ਉਹ ਕਰਵਾ ਲੈਂਦੇ ਦੇਖ ਹੈ ਨਾ।
ਹੂੰ ਹਾਂਜੀ। ਹੂੰ ਹੂੰ ਹੂੰ
ਉਦੋਂ ਇੰਨੀ ਨੌਲੇਜ ਨਹੀਂ ਸੀ। ਬਾਕੀ ਐਕਸੀਡੈਂਟ ਦੀ ਜਿਹੜਾ ਭੈੜਾ ਸੀ ਮਤਲਬ ਲਾਣੇਦਾਰ ਨੂੰ ਐਂ ਹੋ ਗਿਆ ਵੀ ਜੇ ਇਹਦੀ ਜਾਨ ਹੀ ਬਚ ਜੇ ਹੈ ਨਾ, ਵੀ ਚਲੋ ਜਿੱਥੋਂ ਵੀ ਠੀਕ ਹੁੰਦਾ ਹੁੰਦਾ ਚਲੋ ਉੱਥੇ।
ਹੂੰ ਹੂੰ
ਉਹ ਤਾਂ ਇੱਥੇ ਬਾਈ ਸੁਨਾਮ ਹੀ ਕਰਾਇਆ ਸੀ, ਉਹ ਮਤਲਬ ਜਿਵੇਂ ਟੱਕ ਸੁਕਾਉਣ ਵਾਲੇ ਟੀਕੇ ਲਾਈ ਗਏ ਜ਼ਿਆਦਾ, ਉਹਨਾਂ ਨੇ ਮੇਰੇ ਤਾਂ ਜੋੜ ਇੱਥੋਂ ਮਤਲਬ ਗਰੀ ਖਤਮ ਹੀ ਕਰਤਾ ਸਾਰਾ ਕੁਛ।
ਹੂੰ। ਹੂੰ
ਉਸ ਤੋਂ ਬਾਅਦ ਹੁਣ ਸੈੱਟ ਹੈ ਬਾਈ, ਹੁਣ ਸੈੱਟ ਹੈ।
ਹੂੰ ਜੀ ਜੀ।
ਹਾਂ, ਹੁਣ ਮੈਨੂੰ ਲਾ ਲੈ ਡੇਢ ਦੋ ਮਹੀਨੇ ਹੋ ਗਏ ਪ੍ਰੈਕਟਿਸ ਕਰਦੇ ਨੂੰ, ਹੁਣ ਖੁਰਾਕ ਵੀ ਖਾਂਦੇ ਆ ਪੂਰੀ, ਹੁਣ ਠੀਕ ਹੈ ਬਾਈ।
ਹੂੰ ਹਾਂ, ਤੇ ਆਪਾਂ ਉਹ ਖੁਰਾਕ ਤੋਂ ਗੱਲ ਲੈ ਕੇ ਆਏ ਸੀਗੇ ਵੀ ਤੁਸੀਂ ਆਪਣੀ ਗੱਲ ਵਿੱਚ ਦੱਸੀ ਮੇਰੇ ਆਪਰੇਸ਼ਨ ਹੋਏ ਹੋਏ ਹੈ ਨਾ, ਉਹਨਾਂ ਨੂੰ ਦੇਖ ਕੇ ਫਿਰ ਹੁਣ ਤੁਸੀਂ ਜਿਹੜਾ ਹਾਂ
ਹਾਂਜੀ ਬਾਈ, ਖੁਰਾਕ ਬਾਰੇ ਬਾਈ ਮੈਂ ਤਾਂ ਇਹਨਾਂ ਨੂੰ ਇੱਕ ਹੀ ਗੱਲ ਕਹਿਣਾ ਹਨਾ, ਦੇਖ ਕੱਲ੍ਹ ਦੋ ਦਿਨ ਹੋ ਗਏ ਮੈਨੂੰ ਕੁੱਟਦੇ ਨੂੰ, ਇਹਨਾਂ ਨੂੰ ਕੁੱਟਦਾ ਵੀ ਆ ਮੈਂ।
ਹੂੰ
ਕੁੱਟਦਾ ਕੀ ਆ ਇਹਨਾਂ ਨੂੰ, ਮੈਂ ਇਹ ਕਹਿਣਾ ਵੀ ਜੇ ਤੁਹਾਡਾ ਸਰੀਰ ਕੰਡਮ ਹੈ, ਮਤਲਬ ਤੁਸੀਂ ਮੈਨੂੰ ਦੱਸ ਦਿਓ, ਬਹਿ ਜਾਓ, ਕੋਈ ਚੱਕਰ ਨਹੀਂ, ਪਰ ਖੁਰਾਕ ਨਹੀਂ ਛੱਡਣੀ।
ਹਾਂਜੀ,
ਖੁਰਾਕ ਕੀ ਹੈ ਬਾਈ, ਜਿਵੇਂ ਹੁਣ ਇਹ ਬੱਚੇ ਨੇ ਲਾ ਲਓ ਵਿੱਚ ਤਕੜੇ ਵੀ ਨੇ, ਚਲੋ ਪ੍ਰੋਟੀਨ ਪ੍ਰੋਟੀਨ ਵੀ ਆਈ ਜਾਂਦਾ ਹੈ ਨਾ, ਜਦ ਆਪਾਂ ਬਾਹਰ ਖੇਡਣ ਜਾਂਦੇ ਆ ਉਦੋਂ ਨਹੀਂ ਖੁਰਾਕ ਖਾ ਸਕਦੇ ਬੰਦਾ, ਚਲੋ ਇਹ ਸੀਨੀਅਰ ਪਲੇਅਰ ਨੇ, ਪ੍ਰੋਟੀਨ ਪ੍ਰੋਟੀਨ ਦੇ ਵੀ ਲੈ ਲੈਂਦੇ ਆ, ਆਪਾਂ ਵੀ ਲਿਆ ਹੋਇਆ, ਕੋਈ ਐਡੀ ਗੱਲ ਨਹੀਂ ਹੁੰਦੀ ਇਹਦੀ।
ਹੂੰ ਹੂੰ
ਕਿਉਂ ਇਹ ਐਂ ਹੁੰਦਾ ਵੀ ਆਪਾਂ ਘਰੇ ਬਹਿ ਕੇ ਤਾਂ ਆਪਾਂ ਸਾਰਾ ਦਿਨ ਖਾਈ ਜਾਂਦੇ ਆ, ਠੀਕ ਹੈ, ਘਰੇ ਹੁੰਦੇ ਆ, ਜਦ ਆਪਾਂ ਮੈਚ ਤੇ ਵਗ ਜਾਂਦੇ ਆ ਉਦੋਂ ਇਹ ਚੀਜ਼ਾਂ ਆਪਾਂ ਨਾਲ ਨਹੀਂ ਚੱਕ ਸਕਦੇ, ਨਾ ਹੀ ਆਪਣੇ ਕੋਲ ਉੱਥੇ ਟਾਈਮ ਹੁੰਦਾ ਵੀ ਹੁਣ ਕੇਲੇ ਖਾ ਲਏ, ਹੁਣ ਦੁੱਧ ਪੀ ਲਿਆ ਹਨਾ, ਵੀ ਜਾਂ ਹੁਣ ਘਿਓ ਖਾ ਲਿਆ, ਇਹ ਚੀਜ਼ਾਂ ਉੱਥੇ ਨਹੀਂ ਹੁੰਦੀਆਂ ਆਪਣੇ ਕੋਲ।
ਹੂੰ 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 ਬਿਲਕੁਲ ਜੀ, ਬਿਲਕੁਲ ਜੀ।
ਉਦੋਂ ਇਹ ਚੀਜ਼ ਦਾ ਸਹਾਰਾ ਲੈ ਸਕਦੇ ਹਾਂ ਆਪਾਂ, ਕਿਉਂ ਵੀ ਚਲੋ ਇਹ ਘਾਟ ਪੂਰੀ ਕਰ ਦਿੰਦਾ।
ਹੂੰ
ਬਾਕੀ ਹੁਣ ਖੁਰਾਕ ਵਾਲੀ ਗੱਲ ਬਈ, ਖੁਰਾਕ ਵਾਲੀ ਤਾਂ ਐਂ ਲਾ ਲਓ ਵੀ ਡੇਲੀ ਤਾਂ ਇਹਨਾਂ ਦਾ ਘੋਟਾ ਹੈ,
ਹੂੰ
ਮਤਲਬ ਸਾਰੇ ਬੱਚੇ ਲਿਆਉਣ ਲੱਗ ਗਏ। ਪਹਿਲਾਂ ਵਿੱਚ ਅੱਧਿਆਂ ਨੂੰ ਪਤਾ ਨਹੀਂ ਸੀ ਵੀ ਕਿਵੇਂ ਬਣਦਾ ਕੀ ਕਰਦਾ, ਚਲੋ ਇੱਕ ਦੂਜੇ ਦੇ ਮੈਂ ਗਰੁੱਪ ਬਣਾਤੇ, ਜਿਵੇਂ ਪੰਜ ਪੰਜ ਦੇ ਗਰੁੱਪ ਬਣਾਤੇ ਵੀ ਤੁਸੀਂ ਬਈ ਆਪਦਾ ਇਹਨਾਂ ਨੂੰ ਦੱਸੋ ਤੇ ਆਪਦਾ ਇੱਕ ਦਿਨ ਇਹ ਲਿਆਊ, ਇੱਕ ਦਿਨ ਇਹ ਲਿਆਊ, ਪੰਜਾਂ ਦਾ ਬਣਾ ਕੇ ਐਵੇਂ ਜਾਂ ਇਕੱਲੇ ਇਕੱਲੇ ਹਾਂ ਵੀ ਲਿਆਓ ਹਨਾ, ਲਿਆਉਣ ਲੱਗ ਗਏ ਬਈ।
ਹੂੰ ਆਪੋ ਆਪਦਾ ਲਿਆਉਂਦੇ ਨੇ ਸਾਰਾ ਜੀ।
ਜਿਵੇਂ ਛੋਲਿਆਂ ਦਾ ਸੂਪ ਦੱਸਤਾ ਹਨਾ, ਜਿਵੇਂ ਪਨੀਰ ਦੱਸਤਾ ਇਹਨਾਂ ਨੂੰ।
ਹੂੰ ਹੂੰ
ਬਾਕੀ ਜਿਵੇਂ ਹੁਣ ਤਾਂ ਗਰਮੈਸ਼ ਹੈ, ਪਰ ਜਿਹੜਾ ਪ੍ਰੈਕਟਿਸ ਕਰਦਾ ਉਹ ਕੋਈ ਚੱਕਰ ਨਹੀਂ, ਚੱਲੀ ਜਾਂਦਾ ਕੰਮ ਹਨਾ। ਤੁਰਤ ਵੱਟ ਕੇ ਸੇਵੀਆਂ ਬਾਈ, ਤੁਰਤ ਵੱਟ ਕੇ ਸੇਵੀਆਂ ਹੋ ਗਈਆਂ, ਫਿਰ ਦਲੀਆ ਹੋ ਗਿਆ ਬਾਈ ਜੀ ਹਨਾ।
ਹੂੰ
ਬਾਕੀ ਕੇਲੇ, ਪਪੀਤਾ, ਜਿਵੇਂ ਪਾਣੀ ਘੱਟੋ ਘੱਟ ਵੀ ਸਰੀਰ ਦੇ ਹਿਸਾਬ ਨਾਲ ਮੰਨ ਲੈ ਜਿਵੇਂ ਹੁਣ ਮੈਂ ਪੰਜ ਛੇ ਲੀਟਰ, ਪੰਜ ਸਾਢੇ ਪੰਜ ਲੀਟਰ ਪਾਣੀ ਪੀਂਦਾ।
ਹੂੰ
ਵਿੱਚ ਤਾਂ ਬਾਈ ਜੀ ਇਹੋ ਜਿਹੇ ਸਰੀਰ ਨੇ ਇਹਨਾਂ ਦੇ, ਮਤਲਬ ਪਾਣੀ ਦੀ ਬਹੁਤ ਘਾਟ ਹੈ ਸਰੀਰਾਂ 'ਚ, ਪਤਾ ਹੀ ਨਹੀਂ ਹੈਗਾ ਵੀ ਆਪਣੇ ਕੀ ਚੀਜ਼ ਦੀ ਘਾਟ ਅੰਦਰ।
ਹੂੰ ਬਿਲਕੁਲ ਜੀ।
ਹੂੰ ਪਾਣੀ ਦੀ ਘਾਟ ਹੈ, ਕਿਸੇ ਨੂੰ ਕਾਸੇ ਦੀ ਘਾਟ ਹੈ, ਕਿਸੇ ਦਾ ਗੋਡਾ ਦੁਖਦਾ, ਕਿਸੇ ਦਾ ਮੋਢਾ, ਉਹ ਵਿਚਾਰਿਆਂ ਨੂੰ ਨਾ ਐਕਸਰਸਾਈਜ਼ ਬਾਰੇ ਪਤਾ ਨਾ ਇੰਨਾ। ਹੁਣ ਉਹੀ ਗੱਲ ਆ ਗਈ ਵੀ ਜੇ ਤਾਂ ਬੰਦਾ ਕਿਸੇ ਕੋਲੇ ਲੱਗੇ ਤਾਂ ਪਤਾ। ਹੁਣ ਇਹਨਾਂ ਨੂੰ ਜਿੱਦੇ ਦੇ ਪੰਦਰਾਂ ਸੋਲਾਂ ਦਿਨ ਹੋ ਗਏ, ਅੱਜ ਮੰਨ ਲੈ ਵੀ ਤੁਸੀਂ ਅੱਜ ਉੱਨੀ ਤਰੀਕ ਹੋ ਗਈ, ਅੱਜ ਇਹਨਾਂ ਨੂੰ ਉੱਨੀ ਦਿਨ ਹੋ ਗਏ ਹਨਾ, ਇਹਨਾਂ ਨੂੰ ਬਹੁਤ ਗੱਲਾਂ ਪਤਾ ਲੱਗ ਗਈਆਂ।
ਹੂੰ ਹੂੰ ਬਿਲਕੁਲ ਜੀ।
ਹਾਂਜੀ
ਤੇ ਬਈ ਇੱਕ ਜੇ ਆਪਾਂ ਇੱਥੇ ਦੇਖਿਆ ਜਾਵੇ ਹਨਾ, ਹੁਣ ਇਹ ਸਾਰਾ ਜਿਹੜਾ ਆਪਾਂ ਖਰਚੇ ਦੀ ਗੱਲ ਕਰੀਏ ਹਨਾ, ਵੀ ਆਪੋ ਆਪਦਾ ਸਮਾਨ ਲੈ ਕੇ ਆਉਂਦੇ ਨੇ, ਤੁਸੀਂ ਕੋਈ ਕੈਂਪ ਦੀ ਫੀਸ ਵੀ ਰੱਖੀ ਹੋਈ ਹੈ?
ਹਾਂਜੀ ਬਾਈ, ਹਾਂਜੀ ਬਾਈ, ਮੈਂ ਫੀਸ ਰੱਖੀ ਹੋਈ ਹੈ। ਕਿਉਂ ਮੈਂ ਪਹਿਲਾਂ ਨਾ ਪਿਛਲੇ ਸਾਲ ਲਾਇਆ ਸੀ ਕੈਂਪ ਹਨਾ, ਐਤਕੀ ਮੈਨੂੰ ਪਟਾਲ ਵਾਲੇ ਬੁਲਾਉਂਦੇ ਸੀ, ਹੁਣ ਉਹ ਕਹਿੰਦੇ ਵੀ ਸਾਡਾ ਕੈਂਪ ਲਾ, ਕਹਿੰਦੇ ਵੀ ਬੋਲ ਕਿੰਨੇ ਪੈਸੇ ਲੈਣੇ ਨੇ।
ਹੂੰ ਹੂੰ ਹੂੰ
ਮੈਂ ਉਹਨਾਂ ਨੂੰ ਇਹ ਮੈਨੂੰ ਕਹਿ ਰਹੇ ਸੀ ਮੁੰਡੇ, ਕਹਿੰਦੇ ਬਾਈ ਤੂੰ ਸਾਡਾ ਕੈਂਪ ਲਾ ਦੇ, ਕਿਉਂ ਪਿਛਲੇ ਸਾਲ ਵੀ ਮੈਂ ਇਹਨਾਂ ਦਾ ਕੈਂਪ ਲਾਇਆ ਸੀ।
ਹੂੰ ਹਾਂਜੀ।
ਲਾਇਆ ਕੀ ਸੀ, ਇਹ ਪਤਾ ਕੀ ਹੁੰਦਾ, ਜਿੱਥੇ ਨਾ ਸੀਂਦ ਹੁੰਦੇ ਆ ਕੰਮ, ਉੱਥੇ ਬੰਦਾ ਕਦਰ ਨਹੀਂ ਕਰਦਾ ਹੁੰਦਾ ਨਾ।
ਹੂੰ ਕਦਰ ਨਹੀਂ ਕਰਦਾ ਜੀ, ਟਾਈਮ ਵੀ ਨਹੀਂ ਦਿੰਦੇ ਆਪਦੇ ਕੰਮ ਨੂੰ ਜੀ।
ਦੇਖੋ ਪਿਛਲੀ ਵਾਰੀ ਮੈਂ ਆਈ ਕੈਂਪ ਲਾਤਾ ਇਹਨਾਂ ਦਾ, ਜਦ ਕਿ ਮੈਨੂੰ ਮੇਰੀ ਭੂਆ ਦਾ ਮੁੰਡਾ ਦਿਖਾਇਆ, ਹੁਣ ਨਿਊਜ਼ੀਲੈਂਡ ਖੇਡ ਗਿਆ, ਹੁਣ ਉਹ ਇੰਗਲੈਂਡ ਖੇਡਣ ਜਾਊਗਾ, ਆਪਣਾ ਛੋਟਾ ਦੁੱਲਾ ਇਹ ਚੱਠਿਆਂ ਵਾਲਾ, ਆਪਣੀ ਸਕੀ ਭੂਆ ਦਾ ਮੁੰਡਾ ਉਹ।
ਹੂੰ ਕਿਹੜਾ ਜੀ? ਹੂੰ ਹੂੰ
ਤੇ ਉਹ ਬੁਲਾ ਰਿਹਾ ਸੀ, ਉਹ ਕਹਿੰਦਾ ਬਾਈ ਮੇਰਾ ਕੈਂਪ ਲਾ ਦੇ, ਕਹਿੰਦਾ ਤਿੰਨ ਮਹੀਨੇ, ਕਹਿੰਦਾ ਵੀ ਅਸੀਂ ਪੰਦਰਾਂ ਵੀਹ ਮੁੰਡੇ ਹੋ ਜਾਂਗੇ, ਤੂੰ ਇੱਥੇ ਆ ਜਾ ਕਰ, ਉਰੀ ਰਹਿ ਜਾ ਕਰ।
ਹੂੰ ਹੂੰ
ਚਲੋ ਮੈਂ ਇੰਨਾ ਕਰਕੇ ਵੀ ਨਾ ਯਾਰ ਮੇਰੇ ਪਿੰਡ ਦੇ ਮੁੰਡਿਆਂ ਦਾ ਲਾਊਂ, ਮੈਂ ਇੱਥੇ ਆ ਗਿਆ।
ਹੂੰ
ਇੱਥੇ ਆਏ ਤੋਂ ਬਾਅਦ ਇਹਨਾਂ ਨੇ ਕੀ ਕਰਿਆ, ਪੰਦਰਾਂ ਦਿਨ ਕਰੀ, ਪੰਦਰਾਂ ਦਿਨ ਤੋਂ ਬਾਅਦ ਕੋਈ ਆਇਆ ਨਾ ਕਰੇ, ਕੋਈ ਉਹ ਨਹੀਂ ਹਨਾ। ਚਲੋ ਪਿਛਲੇ ਸਾਲ ਦਾ ਇਹਨਾਂ ਨੇ, ਪਿਛਲੇ ਸਾਲ ਦਾ ਮਤਲਬ ਮਹੀਨਾ ਡੇਢ ਕੁ ਮਹੀਨਾ ਹੋਈ ਇਹਨਾਂ ਦੀ।
ਮਤਲਬ ਤਾਂ ਹੀ ਰੱਖੀ ਹੈ ਹੁਣ ਤੁਸੀਂ।
ਹਾਂ, ਐਤਕੀ ਫੀਸ ਮੈਂ ਤਾਂ ਹੀ ਰੱਖੀ ਹੈ, ਪਹਿਲਾਂ ਫੀਸ ਲੈ ਹਨਾ, ਵੀ ਪਹਿਲਾਂ ਫੀਸ ਲਊ, ਤੇ ਜੇ ਮਤਲਬ ਜਿਹੜਾ ਛੁੱਟੀ ਮਾਰੂਗਾ ਸੌ ਰੁਪਈਆ ਜੁਰਮਾਨਾ, ਠੀਕ ਹੈ।
ਹੂੰ
ਤੇ ਕਿਸੇ ਨੇ ਮਹਾ ਮੇਰੀ ਗੱਲ ਸੁਣ, ਬਾਹਰ ਗਰਾਊਂਡ ਦੇ ਆਪਾਂ ਜਿਵੇਂ ਮਰਜ਼ੀ ਹਾਂ, ਪਰ ਵਿੱਚ ਤੁਹਾਡਾ ਕੋਚ ਆ ਮੈਂ, ਹਨਾ।
ਨਾ ਨਾ ਬਿਲਕੁਲ ਬਿਲਕੁਲ, ਕਿਉਂਕਿ ਕਈ ਵਾਰੀ ਹੁੰਦਾ ਨੇ ਵੀ ਚੱਲ ਪਿੰਡ ਦਾ ਹੀ ਹੈ, ਜਾਂ ਜਾਂ ਕਈਆਂ ਦੇ ਤਾਂ ਚਾਚੇ ਤਾਏ ਲੱਗਦੇ ਹੋਣੇ, ਅਗਲਾ ਕਹਿੰਦਾ।
ਹਾਂਜੀ ਹਾਂ ਹਾਂ ਹਾਂਜੀ ਹਾਂਜੀ। ਨਹੀਂ ਆਪਣਾ ਬਾਈ ਅਸੂਲ ਇਹੀ ਹੈ। ਹੁਣ ਮੈਨੂੰ ਸਾਲ ਤੋਂ ਉੱਤੇ ਹੋ ਗਿਆ, ਮਤਲਬ ਇੱਥੇ ਮੈਂ ਡੀਪੀ ਲੱਗਿਆ ਹੋਇਆ ਬਚਪਨ ਇੰਟਰਨੈਸ਼ਨਲ ਪਬਲਿਕ ਸਕੂਲ ਹਮੀਰਗੜ੍ਹ ਮੰਡਵੀ ਰੋਡ ਤੇ ਜੀ।
ਹੂੰ ਹੂੰ ਹੂੰ
ਇਹ ਆਪਣਾ ਉੱਥੇ ਵੀ ਸਿਸਟਮ ਇਹੀ ਬਣਾਇਆ ਹੋਇਆ।
ਹਾਂਜੀ ਹਾਂਜੀ। ਹੂੰ
ਨਹੀਂ ਬੱਚਿਆਂ ਨਾਲ ਲਿਹਾਜ਼ ਨਹੀਂ। ਹਾਂ ਉਹ ਟਾਈਮ ਹੈ, ਮਤਲਬ ਜਦ ਜਦ ਅਸੀਂ ਕਰ ਲੈਂਦੇ ਇੱਧਰੋਂ ਆ ਜਾਂਦੇ, ਉਦੋਂ ਬਥੇਰਾ ਚੌੜ ਕਰਦੇ ਨੇ, ਕੋਈ ਚੱਕਰ ਨਹੀਂ। ਹਾਂ
ਮਤਲਬ ਇਹ ਹੋ ਗਏ ਤੁਹਾਡੇ ਚੇਲੇ, ਤੁਸੀਂ ਚੇਲੇ ਸੀ ਬਿੱਟੂ ਦੁਗਾਲ ਦੇ।
ਹਾਂਜੀ ਬਾਈ, ਹਾਂਜੀ ਬਾਈ ਜੀ। ਹਾਂ ਅਸੀਂ ਖੇਡਣ ਮਤਲਬ ਚੇਲੇ ਮਤਲਬ ਬਈ ਜਿਵੇਂ ਹਾਂ ਬਿੱਟੂ ਦੁਗਾਲ ਦੇ ਤਾਂ ਆਪਾਂ ਉੱਥੇ ਜਾਂਦੇ ਹੁੰਦੇ ਸੀ, ਪਰ ਉਦੋਂ ਪਹਿਲਾਂ ਜਿਵੇਂ ਪ੍ਰੇਮ ਹੋਰ ਨੇ ਖੇਡਣ ਲਾਏ ਸੀ ਅਸੀਂ, ਮਾਤੂ ਹੋਰ ਨੂੰ ਦੇਖ ਕੇ ਲੱਗੇ ਸੀ, ਜੀਤਪਾਲ ਹੋਰ ਨੂੰ, ਇਹਨਾਂ ਨੂੰ ਦੇਖ ਕੇ ਲੱਗਿਆ, ਸਤਿਗੁਰ ਹੈ ਮੁੰਡਾ, ਇਹ ਬਹੁਤ ਤਕੜਾ ਖੇਡਿਆ ਆਪਦੇ ਟਾਈਮ 'ਚ ਹਨਾ।
ਹੂੰ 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 ਹਾਂਜੀ ਹਾਂਜੀ। ਹੂੰ
ਚਾਲੀ ਚਾਲੀ ਪੰਤਾਲੀ ਪੰਤਾਲੀ ਰੇਡਾਂ ਮੁੰਡੇ ਨੇ ਇਕੱਲੇ ਨੇ ਪਾਈਆਂ ਹੋਈਆਂ ਨੇ, ਵੀਹ ਪੰਜ ਵੀਹ ਦਾ ਟਾਈਮ ਹੁੰਦਾ ਸੀ ਹਨਾ।
ਹੂੰ
ਇਹਦੀ ਬਹੁਤ ਉਦਾਹਰਨ ਦਿੰਦਾ ਮੈਂ, ਜੇ ਮੇਰੇ ਪਿੰਡੋਂ ਲਾ ਲੈ ਸਭ ਤੋਂ ਜ਼ਿਆਦਾ ਤਕੜਾ ਸਟੈਮਿਨਾ ਵਾਲਾ ਬੰਦਾ ਮੈਂ ਇਹਨੂੰ ਮੰਨਦਾ, ਚਾਹੇ ਬੇਟ ਹੀ ਖੇਡਿਆ ਇਹ।
ਹੂੰ ਹੂੰ ਸਤਿਗੁਰੂ ਜੀ।
ਹਾਂ ਬਵੰਜਾ ਸਤਵੰਜਾ ਕਿਲੋ ਖੇਡਦੇ ਹੁੰਦੇ ਸੀ ਇਹ ਬੰਦਾ ਇਕੱਲਾ, ਮੰਨ ਲਓ ਵੀ ਵੀਹ ਪੰਜ ਵੀਹ ਦੇ ਟਾਈਮ 'ਚ ਪੰਤਾਲੀ ਰੇਡਾਂ ਚਾਲੀ ਰੇਡਾਂ ਇਕੱਲਾ ਪਾ ਜਾਂਦਾ ਸੀ।
ਹੂੰ ਹੂੰ
ਹਾਂ ਤੇ ਉਸ ਤੋਂ ਬਾਅਦ ਆਪਾਂ ਵੀ ਬਾਈ ਪਾਈਆਂ ਨੇ ਅਠਾਰਾਂ ਅਠਾਰਾਂ ਵੀਹ ਵੀਹ ਓਪਨ 'ਚ ਪਾਈਆਂ ਨੇ ਹਨਾ।
ਪਾਈਆਂ ਨੇ, ਬਿਲਕੁਲ ਬਿਲਕੁਲ ਬਾਈ, ਤੁਹਾਡੀ ਬਹੁਤ ਸੋਹਣੀ ਰੇਡ ਸੀ।
ਹਾਂਜੀ ਹਾਂ। ਤੇ ਹਾਂ ਬਾਈ ਜੀ ਬਿੱਟੂ ਬਿੱਟੂ ਵਾਲੇ।
ਫਿਰ ਕਿੰਨਾ ਕੁ ਸਮਾਂ ਬਿਤਾਇਆ ਬਾਈ ਫਿਰ ਤੁਸੀਂ ਉਹਦੇ ਨਾਲ ਹਨਾ? ਤੁਹਾਡਾ ਪ੍ਰੇਮ ਬਹੁਤ ਰਿਹਾ ਹਨਾ।
ਹਾਂਜੀ ਬਾਈ,
ਫਿਰ ਇੱਥੇ ਚਲੋ ਆਪਾਂ ਵੈਸੇ ਕੈਂਪ ਦੀ ਗੱਲ ਹੈ, ਥੋੜੀ ਜਿਹੀ ਗੱਲ ਕਰਨੀ ਬਣਦੀ ਹੈ ਹਨਾ।
ਹਾਂਜੀ ਬਾਈ ਜ਼ਰੂਰ ਬਾਈ।
ਫਿਰ ਹਾਂ, ਕਿਉਂਕਿ ਤੁਸੀਂ ਵੀ ਉਹਨਾਂ ਦੇ ਨੇੜੇ ਰਹੇ ਹੋ, ਫਿਰ ਤੁਹਾਡਾ ਬਾਹਰ ਬਾਰੇ ਕੋਈ ਗੱਲਬਾਤ ਹੋਈ ਸੀ ਬਾਈ ਨਾਲ ਜਾਂ?
ਹਾਂਜੀ ਬਾਈ, ਬਾਹਰ ਬਾਰੇ ਕਰੀ ਸੀ ਉਹਨੇ, ਇੱਕ ਵਾਰ ਹੋਈ ਸੀ ਬਾਹਰ ਬਾਰੇ ਗੱਲ।
ਹੂੰ
ਉਦੋਂ ਪਤਾ ਕੀ ਹੋਇਆ, ਪਹਿਲਾਂ ਜਿਵੇਂ ਇੰਗਲੈਂਡ ਦੀ ਕਰੀ ਤੀ ਉਹਨੇ ਗੱਲ, ਨਹੀਂ ਕੈਨੇਡਾ ਦੀ, ਕੈਨੇਡਾ ਦੀ ਗੱਲ ਕਰੀ ਤੀ ਉਹਨੇ।
ਹੂੰ
ਮਤਲਬ ਇੰਗਲੈਂਡ ਉਹ ਸਾਲ ਪਤਾ ਨਹੀਂ ਕੀ ਗੱਲ ਹੋਈ, ਇੰਗਲੈਂਡ ਉਦੋਂ ਬੰਦ ਬੰਦ ਹੋਇਆ।
ਆਹ ਚੱਲ ਰਿਹਾ ਸੀਗਾ, ਡੋਪ ਵਾਲਾ ਚੱਕਰ ਚੱਲ ਰਿਹਾ ਸੀ ਕੋਈ।
ਹਾਂ ਹਾਂ ਡੋਪ ਵਾਲਾ ਚੱਕਰ ਚੱਲ ਰਿਹਾ ਸੀ ਕੋਈ, ਤੇ ਬੰਦ ਸੀ। ਉਦੋਂ ਬਾਅਦ ਉਹਨੇ ਮੇਰੇ ਪੇਪਰ ਵੀ ਪਾਏ ਵਿਚਾਰੇ ਨੇ। ਪੇਪਰ ਪਾਏ ਤੋਂ ਬਾਅਦ ਬਾਈ ਉਹ ਸਾਰੀ ਪਲੇਅਰ ਫਿਰ ਇੱਧਰ ਹੀ ਆ ਗਏ। ਜਦ ਉਹ ਬੰਦ ਹੋ ਗਿਆ, ਪਹਿਲਾਂ ਖੋਲ੍ਹਾ ਸੀ ਉਹ, ਜਦ ਬੰਦ ਹੋ ਗਿਆ ਇੱਧਰ ਹੀ ਆ ਗਏ ਸਾਰੇ। ਫਿਰ ਬਾਈ ਅਸੀਂ ਨਵੇਂ ਸੀ ਹੈ ਨਾ, ਕੁਛ ਤੁਹਾਨੂੰ ਪਤਾ ਹੀ ਹੈ, ਉਹ ਜਿਹੜੇ ਜ਼ਿਆਦਾ ਸੀਨੀਅਰ ਪਲੇਅਰ ਸੀ ਉਹ ਜਗ੍ਹਾ ਲੈ ਗਏ।
ਹੂੰ ਹਾਂ, ਫਿਰ ਤੁਸੀਂ ਨਵੇਂ ਸੀ ਨਾ।
ਹਾਂਜੀ ਬਾਈ, ਹਾਂਜੀ
ਹਾਂ, ਫਿਰ ਉਧਰੋਂ ਉਹ ਸੀਜ਼ਨ ਰੋਕਣ ਕਰਕੇ ਇਹ ਹੋ ਗਿਆ ਤੁਹਾਡਾ।
ਹਾਂਜੀ ਬਾਈ, ਹਾਂਜੀ ਹਾਂਜੀ
ਹੂੰ ਤੇ ਹੋਰ ਬਾਈ ਕੋਈ ਖਾਸ ਗੱਲਬਾਤ ਦੇਖਿਆ ਜਾਵੇ ਵੀ ਇੱਕ ਵਧੀਆ ਖਿਡਾਰੀ ਬਣਨ ਵਾਸਤੇ ਬੰਦੇ ਦੇ ਵਿੱਚ ਸਭ ਤੋਂ ਪਹਿਲਾਂ ਕਿਹੜਾ ਗੁਣ ਹੋਣਾ ਚਾਹੀਦਾ?
ਬਾਈ ਜੀ ਉਹੀ ਗੱਲ ਆ ਗਈ ਹੈ ਨਾ ਇੱਥੇ, ਫਿਰ ਬਿੱਟੂ ਵਾਲੀ ਗੱਲ ਆਉਂਦੀ ਹੈ।
ਹਾਂ।
ਹਾਂ ਬਿੱਟੂ ਵਾਲੀ ਗੱਲ ਕਿਵੇਂ ਆਉਂਦੀ ਹੈ ਵੀ ਯਾਰ ਮੈਂ ਬਹੁਤ ਟਾਈਮ ਬਿਤਾਇਆ ਉਹਦੇ ਨਾਲ ਹੈ ਨਾ, ਵੀ ਜਿੰਨੀਆਂ ਜਿੰਨਾ ਵੀ ਲਾ ਲਓ ਵੀ ਆਪਾਂ ਹੋਏ ਆ, ਜਿੰਨਾ ਕੁ ਨਾਂ ਹੋਇਆ ਪਰਮਾਤਮਾ ਦੀ ਕਿਰਪਾ ਨਾਲ, ਚਲੋ ਜਿੰਨਾ ਕੁ ਹੋ ਗਿਆ ਬਹੁਤ ਆ ਰੱਬ ਦੀ ਕਿਰਪਾ ਹੈ ਨਾ।
ਹੂੰ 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 ਹੂੰ
ਤੇ ਮਤਲਬ ਬਈ ਮੈਨੂੰ ਉਹ ਬੰਦੇ ਨੇ ਬਹੁਤ ਗੱਲਾਂ ਸਿਖਾਈਆਂ।
ਹੂੰ
ਉਹ ਕੱਲੀ ਕਬੱਡੀ ਬਾਰੇ ਨਹੀਂ, ਮਤਲਬ ਉਹ ਵੀ ਆ, ਤੇ ਉਹ ਘਟਨਾਵਾਂ ਹੁਣ ਹੋ ਰਹੀਆਂ ਨੇ ਮੇਰੀ ਜ਼ਿੰਦਗੀ 'ਚ, ਮਤਲਬ ਕੱਲੀ ਕੱਲੀ ਹੋ ਗਈ ਉਹ ਜਿਹੜੀਆਂ ਬਾਰੇ ਉਹ ਦੱਸਦਾ ਸੀ, ਹਨਾ।
ਹੂੰ ਕਿਹੜੀਆਂ ਨੇ ਕੁਝ ਦੱਸੋ ਵੀ ਯਾਰ, ਕਿਉਂਕਿ ਇਹ ਤੁਹਾਨੂੰ ਪਤਾ ਜਾਂ ਬਿੱਟੂ ਨੂੰ ਪਤਾ ਸੀ, ਤੇ ਫਿਰ ਪਬਲਿਕ ਨੂੰ ਵੀ ਪਤਾ ਲੱਗੇ ਜਿਹੜੇ ਬਿੱਟੂ ਨੂੰ ਚਾਹਣ ਵਾਲੇ ਨੇ।
ਹਾਂਜੀ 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 ਬਾਈ,
ਕੁਝ ਗੱਲਾਂ ਨੇ ਜਿਹੜੀਆਂ ਵੀ ਉਹ ਆਹ ਚੀਜ਼ਾਂ ਕਹਿੰਦੇ ਹੁੰਦੇ ਸੀ ਇੱਕ ਪਲੇਅਰ ਵਾਸਤੇ ਵੀ ਆਹ ਚੀਜ਼ਾਂ ਜ਼ਰੂਰੀ ਨੇ।
ਹਾਂਜੀ ਬਾਈ ਹਾਂ। ਪਲੇਅਰ ਬਾਰੇ ਪਹਿਲਾਂ ਤਾਂ ਉਹ ਮੈਨੂੰ ਇੱਕ ਹੀ ਗੱਲ ਦੱਸਦਾ ਹੁੰਦਾ ਸੀ, ਪਲੇਅਰ ਵਾਲੀ ਗੱਲ ਤੇ ਆਈਏ ਜੀ ਆਪਾਂ, ਉਹ ਕਹਿੰਦਾ ਇੱਕ ਖੁਰਾਕ, ਇੱਕ ਪ੍ਰੈਕਟਿਸ ਤੇ ਇੱਕ ਤੇਰੀ ਰੈਸਟ, ਇਹ ਤਿੰਨ ਚੀਜ਼ਾਂ ਦਾ ਧਿਆਨ ਰੱਖ ਲੈ ਬੰਦਾ, ਬੰਦਾ ਮਾਰ ਨਹੀਂ ਖਾਂਦਾ ਕਹਿੰਦਾ, ਹੂੰ ਪਲੇਅਰ ਬਣੂਗਾ, ਮੈਂ ਇੱਥੋਂ ਲਿਖਾ ਕੇ ਲੈ ਜਾ।
ਹਾਂਜੀ। ਹੂੰ ਹੂੰ ਹੂੰ
ਠੀਕ ਹੈ। ਦੂਜਾ ਬਾਈ ਜਿਵੇਂ ਆਪਣਾ ਘਰੇਲੂ ਮੱਲ ਹੈ ਨਾ, ਵੀ ਉਹੀ ਗੱਲਾਂ ਆ ਗਈਆਂ, ਉਹ ਵੀ ਬੰਦਾ ਹੁਣ ਹੁਣ ਬਾਅਦ ਚ ਗੱਲਾਂ ਪਤਾ ਲੱਗਦੀਆਂ ਨੇ, ਹਨਾ।
ਹੂੰ ਹੂੰ
ਉਹ ਕਹਿੰਦਾ ਯਾਰ ਕਿਸੇ ਤੇ ਬਈ ਵਿਸ਼ਵਾਸ ਨਹੀਂ ਕਰਨਾ ਚਾਹੀਦਾ ਜ਼ਿਆਦਾ, ਕਿਉਂ ਜਦ ਉਹਨੂੰ ਮਗਰੋਂ ਗੱਲਾਂ ਦਾ ਪਤਾ ਲੱਗਣ ਲੱਗਿਆ ਨਾ ਉਹ ਚੀਜ਼ ਨੂੰ, ਉਹ ਕਹਿੰਦਾ ਉਹੀ ਗੱਲ ਆ ਗਈ ਬਾਈ, ਹੁਣ ਅੱਜ ਕੱਲ ਕੋਈ ਕਿਸੇ ਦਾ ਨਹੀਂ ਹੈਗਾ, ਕੋਈ ਕਿਸੇ ਦਾ ਨਹੀਂ ਬਾਈ, ਦੇਖ ਲਿਆ ਆਪਾਂ ਤਾਂ ਯਾਰ।
ਹੂੰ ਹੂੰ ਹਾਂ, ਵੀ ਲੋੜ ਤੋਂ ਬਾਅਦ ਵਿਸ਼ਵਾਸ ਹੈ। ਬਿਲਕੁਲ ਜੀ।
ਹੂੰ ਠੀਕ ਹੈ, ਉਹੀ ਗੱਲ ਆ ਗਈ ਮੁੜ ਕੁੜ ਕੇ ਉੱਥੀ ਗੱਲ ਹੁੰਦੀ ਹੈ, ਕਹਿੰਦਾ ਵੀ ਪਰਿਵਾਰ ਤੋਂ ਉੱਤੇ ਦੀ ਕੋਈ ਨਹੀਂ, ਹੈਨਾ।
ਹੂੰ ਹੂੰ
ਜਾਂ ਕੋਈ ਇੱਕ ਦੋ ਦੋਸਤ ਹੈਗੇ ਨੇ ਜਿਹੜੇ ਜਮੀ ਜਿਗਰੀ ਨੇ, ਠੀਕ ਹੈ, ਉਹ ਅੱਜ ਵੀ ਨਾਲ ਨੇ ਤੇ ਸਾਰੀ ਉਮਰ ਹੀ ਨਾਲ ਰਹਿਣਗੇ।
ਰੱਖੋ, ਉਹ ਰਹਿਣਗੇ ਵੀ ਨਾਲ।
ਹਾਂ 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 ਹਾਂ।
ਬਿਲਕੁਲ ਰਹਿਣਗੇ ਗਿਣਤੀ ਵਾਲੀ ਜੀ। ਬਿਲਕੁਲ ਬਾਈ, ਬਿਲਕੁਲ ਬਿਲਕੁਲ।
ਬਾਕੀ ਬਈ ਇਹ ਬੱਚੇ ਨੇ ਦੇਖ, ਇਹਨਾਂ ਨੂੰ ਅਸੀਂ ਉਹ ਹਿਸਾਬ ਨਾਲ ਟਰੀਟ ਕਰਦੇ ਹਾਂ, ਹਨਾ, ਵੀ ਜਿਵੇਂ ਬੱਚੇ ਨੇ ਇਹਨਾਂ ਨੂੰ ਬੱਚਿਆਂ ਵਾਂਗੂ, ਚੱਲ ਜੂਨੀਅਰ ਨੇ ਹਨਾ, ਉਸ ਹਿਸਾਬ ਨਾਲ ਇਹਨਾਂ ਨਾਲ ਕੋਈ ਯਾਰੀ, ਉਹ ਯਾਰੀ ਦੋਸਤੀ ਵੀ ਲਾ ਲਓ, ਪਰ ਇਹਨਾਂ ਨਾਲ ਉਹ ਚੀਜ਼ ਨਹੀਂ ਹੈਗੀ।
ਹੂੰ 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 ਬਿਲਕੁਲ। ਅੱਛਾ ਬਾਈ, ਹੋਰ ਗੱਲਬਾਤ ਕੋਈ ਲਾਸਟ ਦੇ ਵਿੱਚ?
ਹੋਰ ਗੱਲਬਾਤ ਬਈ ਉਹੀ ਗੱਲ ਆ ਗਈ, ਹੁਣ ਬਿੱਟੂ ਵਾਲੀ ਗੱਲ ਯਾਦ ਆ ਜਾਂਦੀ ਹੈ, ਹਨਾ।
ਹੂੰ
ਬਿੱਟੂ ਵਾਲੀ ਗੱਲ ਕੀ ਯਾਦ ਆਉਂਦੀ ਹੈ ਵੀ ਜਦ ਆਪਾਂ ਮਤਲਬ ਮੇਰੇ ਨਾਲ ਵੀ ਇਹ ਗੱਲਾਂ ਬਣੀਆਂ ਨੇ, ਹਨਾ, ਵੀ ਜਿੱਥੇ ਤੱਕ ਆਪਾਂ ਪਹੁੰਚਣਾ ਸੀ ਉੱਥੇ ਤੱਕ ਨਹੀਂ ਪਹੁੰਚ ਸਕੇ, ਚਲੋ ਸੁਪਨੇ ਰਹਿ ਗਏ ਮਨ ਦੇ ਵਿੱਚ ਹੀ, ਪਰ ਫਿਰ ਵੀ ਉਹ ਪਰਮਾਤਮਾ ਦਾ ਧੰਨਵਾਦ ਕਰਦੇ ਹਾਂ ਵੀ ਚਲੋ ਗ੍ਰਸਤੀ ਜੀਵਨ ਬਹੁਤ ਵਧੀਆ ਬਾਈ, ਹਨਾ, ਠੀਕ ਹੈ, ਵਧੀਆ, ਕਿਰਪਾ ਪਰਮਾਤਮਾ ਦੀ।
ਨਹੀਂ ਪਹੁੰਚ ਸਕੇ ਬਿਲਕੁਲ, ਜਿਸ ਤਰ੍ਹਾਂ ਮਿਹਨਤ ਸੀ ਨਾ ਜੀ। ਹੂੰ ਹਾਂਜੀ।
ਤੇ ਬਾਈ ਉਹੀ ਗੱਲ ਹੈ ਵੀ ਜਦ ਬੰਦਾ ਤਕੜਾ ਹੁੰਦਾ ਨਾ, ਜਦ ਅਸੀਂ ਵੀ ਤਕੜੇ ਸੀ ਜਾਂ ਸਾਡਾ ਨਾਂ ਸੀ, ਕਈ ਕਈ ਟੀਮਾਂ ਦੇ ਤਾਂ ਫੋਨ ਆਉਂਦੇ ਸੀ, ਮਤਲਬ ਤਾਂ ਸਾਡੇ 'ਚ ਖੇਡ, ਸਾਡੇ 'ਚ ਖੇਡ, ਸਾਡੇ 'ਚ ਖੇਡ, ਹਨਾ, ਬਹੁਤ।
ਹੂੰ ਹੂੰ ਹਾਂਜੀ। ਹੂੰ ਹੂੰ
ਪਰ ਜਦ ਬੰਦਾ ਮਾੜਾ ਹੋ ਜਾਂਦਾ ਬਾਈ, ਉੱਥੇ ਆ ਕੇ ਫਿਰ ਜੇ ਤੁਹਾਡੇ ਨਾਲ ਖੜਦਾ ਨਾ, ਤਾਂ ਉਹ ਤੁਹਾਡਾ ਪਰਿਵਾਰ ਹੀ ਖੜਦਾ ਹੈ।
ਹੂੰ ਬਿਲਕੁਲ ਜੀ।
ਇਹ ਬਿੱਟੂ ਨੇ ਮੈਨੂੰ ਗੱਲ ਸਮਝਾਈ ਹੋਈ ਹੈ, ਕਹਿੰਦਾ ਯਾਰ ਜਦ ਆਪਾਂ ਤਕੜੇ ਹੁੰਦੇ ਆ, ਲੋਕ ਉਹਦੀ ਤਾੜੀਆਂ ਮਾਰਦੇ ਨੇ, ਹੈਨਾ, ਠੀਕ ਹੈ।
ਹੂੰ
ਪਰ ਮੈਂ ਫਿਰ ਵੀ ਚਲੋ ਆਪਣੀ ਫਿਰ ਵੀ ਲੋਕ ਵਧੀਆ ਵੀ ਪਰਿਵਾਰ ਪਿੰਡ 'ਚ ਬਹੁਤ ਇੱਜ਼ਤ ਕਰਦੇ ਨੇ, ਚਲੋ ਜਿਹੜੇ ਕਿਉਂ ਹੁੰਦੇ ਨੇ ਵਿੱਚ ਹੁੰਦੇ ਨੇ, ਤੇ ਆਪਾਂ ਉਹਨਾਂ ਦੀ ਪਰਵਾਹ ਵੀ ਨਹੀਂ ਕਰਦੇ, ਆਪਾਂ ਰੱਬ ਤੇ ਡੋਰੀਆਂ ਛੱਡੀਆਂ ਹੋਈਆਂ ਨੇ, ਆਪਾਂ ਕਿਸੇ ਦੀ ਐਂ ਪਰਵਾਹ ਨਹੀਂ ਕਰਦੇ, ਆਪਾਂ ਉਹ ਪਰਮਾਤਮਾ ਕਨੀ ਦੇਖਦੇ ਹਾਂ ਦੋਏ ਟਾਈਮ।
ਹੂੰ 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 ਹੂੰ
ਹੂੰ ਹਾਂ।
ਬਿਲਕੁਲ ਬਿਲਕੁਲ ਬਾਈ, ਬਿਲਕੁਲ।
ਤੇ ਇੱਕ ਪਲੇਅਰ ਦੀ ਮੈਂ ਤੁਹਾਨੂੰ ਹੋਰ ਗੱਲ ਦੱਸਦਾ, ਹਨਾ, ਪਲੇਅਰ ਵਾਲੀ ਗੱਲ, ਜਿਹੜਾ ਪਲੇਅਰ 'ਚ ਗੁਣ ਹੋਣਾ ਬਹੁਤ ਜ਼ਰੂਰੀ ਹੈ।
ਹਾਂਜੀ ਹਾਂਜੀ
ਚਲੋ ਸਾਡੇ 'ਚ ਤਾਂ ਪਰਮਾਤਮਾ ਨੇ ਪਾਇਆ, ਅੱਜ ਵੀ ਹੈਗਾ, ਅੱਗੇ ਵੀ ਮੈਂ ਕਹਿੰਦਾ ਰਹੇ ਯਾਰ, ਰੱਬਾ ਜਿਹੋ ਜਿਹਾ ਮਨ ਬਣਾਇਆ ਇਹੀ ਜਿਹਾ ਰਹੇ, ਹਨਾ।
ਹਾਂਜੀ ਹਾਂਜੀ
ਪਲੇਅਰ 'ਚ ਇੱਕ ਗੁਣ ਮੈਂ ਤੁਹਾਨੂੰ ਦੱਸਦਾ ਵੀ ਇਹ ਹੋਣਾ ਜ਼ਰੂਰੀ ਹੈ ਵੀ ਜਿਹੜਾ ਪਲੇਅਰ ਬਣ ਗਿਆ ਨਾ, ਜਿਹੜਾ ਪਲੇਅਰ ਹੋ ਗਿਆ ਉਹ ਇੱਜ਼ਤ ਦਾ ਤਾਂ ਨਹੀਂ ਹੋਣਾ ਚਾਹੀਦਾ ਬਾਈ, ਠੀਕ ਹੈ ਜੀ।
ਬਿਲਕੁਲ ਬਿਲਕੁਲ।
ਕਿਉਂ ਕਿਸੇ ਦੇ ਘਰੇ ਜਾਂਦੇ ਆ, ਆਪਾਂ ਕਿਸੇ ਦੀ ਧੀ ਭੈਣ ਕੰਨੀ ਨਹੀਂ ਤੱਕਣਾ, ਹਨਾ, ਵੀ ਮਤਲਬ ਅਗਲੇ ਦੀ ਇੱਜ਼ਤ ਹੀ ਕਰਨੀ ਹੈ, ਧੀ ਭੈਣ ਦੀ ਵੀ ਇੱਜ਼ਤ ਹੀ ਕਰਨੀ ਹੈ।
ਹੂੰ
ਕਿਉਂ?
ਇੱਜ਼ਤ ਦਾ ਸਾਂਝੀ ਹੋਣਾ ਜ਼ਰੂਰੀ ਹੈ, ਬਿਲਕੁਲ।
ਹਾਂ, ਜਿਹੜਾ ਬੰਦਾ ਆਹ ਚੀਜ਼ ਦਾ ਤਕੜਾ ਹੁੰਦਾ ਮਤਲਬ, ਹਨਾ, ਇਹ ਚੀਜ਼ ਨੂੰ ਕਵ ਆਪਾਂ ਕਹਿ ਦਿੰਦੇ ਆ ਵੀ ਜਿਹੜਾ ਚੀਜ਼ ਇਹਨੂੰ ਕਵਰ ਕਰ ਗਿਆ, ਉਹ ਬੰਦਾ ਅੰਦਰੋਂ ਤਕੜਾ।
ਹੂੰ ਹੂੰ ਬਿਲਕੁਲ ਜੀ, ਲੰਗੋਟੇ ਦਾ ਜਤੀ ਹੋਣਾ ਜ਼ਰੂਰੀ ਹੈ ਜੀ, ਬਿਲਕੁਲ ਬਿਲਕੁਲ ਜੀ।
ਹਾਂ, ਉਹ ਬੰਦਾ ਅੰਦਰੋਂ ਤਕੜਾ। ਇੱਕ ਬਾਈ ਦੇਖੋ ਦੇਖੋ ਪਲੇਅਰ ਤਾਂ ਆਪਾਂ ਪੰਜ ਸਾਲ ਖੇਡਣਾ, ਕਿਸੇ ਨੇ ਦਸ ਖੇਡਣਾ, ਕੋਈ ਵੀਹ ਖੇਡ ਜੂ, ਜ਼ਿਆਦਾ ਤਕੜਾ ਪੱਚੀ ਖੇਡ ਜੂ, ਹਨਾ।
ਹੂੰ ਬਿਲਕੁਲ ਜੀ। ਹੂੰ
ਇਨਸਾਨ ਬਣਨਾ ਬਹੁਤ ਜ਼ਰੂਰੀ ਹੈ ਵਧੀਆ।
ਬਿਲਕੁਲ ਜੀ, ਚੰਗਾ ਇਨਸਾਨ ਹੋ।
ਦੇਖੋ ਜੇ ਆਪਾਂ ਚੰਗੇ ਇਨਸਾਨ ਬਣ ਗਏ, ਲੋਕ ਆਪਣੀ ਸਾਰੀ ਉਮਰ ਇੱਜ਼ਤ ਕਰਨਗੇ, ਸਾਰੀ ਉਮਰ।
ਬਿਲਕੁਲ ਬਿਲਕੁਲ ਬਿਲਕੁਲ।
ਪਰ ਪਲੇਅਰ ਦਾ ਕੀ ਹੈ? ਪਲੇਅਰ ਦਾ ਯਾਰ ਆ ਮੈਂ ਆ ਬੈਠਾ, ਸਾਰੇ ਪਿੰਡ ਨਾਲੋਂ ਤਕੜਾ ਸੀ ਮੈਂ, ਹਨਾ। ਲੋਕ ਵੀ ਅੱਜ ਵੀ ਕਹਿੰਦੇ ਨੇ ਵੀ ਤੇਰੇ ਜਿੰਨੀ ਜਾਨ ਆਪਣੇ ਪਿੰਡ 'ਚ ਅਜੇ ਤੱਕ ਹੋਈ ਨਹੀਂ, ਤੇਰੇ ਜਿੰਨੀ ਮਿਹਨਤ ਕਿਸੇ ਨੇ ਕਰੀ ਨਹੀਂ, ਆ ਕਿੰਨਾ ਕੁ ਖੇਡ ਲਿਆ ਮੈਂ ਖੜਿਆ, ਠੀਕ ਹੈ।
ਹੂੰ ਬਿਲਕੁਲ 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 ਬਿਲਕੁਲ।
ਪਰ ਹਾਂ, ਪਰਮਾਤਮਾ ਨੇ ਵਧੀਆ ਦਿਮਾਗ ਦਿੱਤਾ, ਵਧੀਆ ਮਨ ਦਿੱਤਾ, ਵਧੀਆ ਇੱਜ਼ਤ ਰੱਬ ਦੀ ਕਿਰਪਾ ਨਾਲ ਬਣੀ ਹੋਈ ਹੈ ਬਈ।
ਹਾਂ
ਚਾਰ ਬੰਦੇ ਬਣਾਉਂਦੇ ਆ, ਅੱਧੀ ਰਾਤ ਕਿਸੇ ਦਾ ਬਾਹਰ ਖਿਲਾ ਲਈਏ ਜਾ ਕੇ, ਅੱਧੀ ਰਾਤ ਨੂੰ ਅਗਲਾ ਬਾਹਰ ਖੋਲਦਾ ਬਾਈ, ਅੱਧੀ ਰਾਤ ਨੂੰ ਫੋਨ ਚੱਕਦਾ ਹੈ।
ਹੋਰ ਬਿਲਕੁਲ, ਇਹ ਜੀ ਬਸ ਇਹੀ ਜੀ, ਕਿਰਦਾਰ ਉੱਚਾ ਹੋਣਾ ਚਾਹੀਦਾ ਜੀ।
ਇਹੀ ਬਸ ਇੱਕ ਆਪਾਂ ਤਾਂ ਇਹਨਾਂ ਨੂੰ ਵੀ ਐਂ ਕਹਿੰਦੇ, ਰੋਜ਼ ਸਮਝਾਉਂਦੇ ਆ, ਕਈ ਵਾਰੀ ਬਿਠਾ ਕੇ ਸਮਝਾਉਂਦੇ ਆ ਬਈ ਯਾਰ ਬੰਦੇ ਦਾ ਮਨ ਚੰਗਾ ਹੋਣਾ ਚਾਹੀਦਾ ਹਾਂ, ਚੰਗੀ ਸੋਚ ਹੋਣੀ ਚਾਹੀਦੀ ਹੈ।
ਹੂੰ ਬਿਲਕੁਲ ਬਿਲਕੁਲ ਬਿਲਕੁਲ, ਕਿਰਦਾਰ ਉੱਚਾ ਰੱਖੋ ਆਪਣਾ, ਬਿਲਕੁਲ,
ਹਾਂ, ਵੀ ਇਹ ਚੀਜ਼ਾਂ ਤਾਂ ਮੈਂ ਇਹਨਾਂ ਨੂੰ ਕਈ ਵਾਰੀ ਸਮਝਾਉਣਾ ਵੀ ਪਾਗਲੋ ਤੁਸੀਂ ਜਦ ਗੁਣ ਪੈਦਾ ਹੋਗੇ ਨਾ ਤੁਹਾਡੇ 'ਚ, ਉਹ ਯਾਰ ਤੁਹਾਨੂੰ ਸਭ ਕੁਝ ਮਿਲੂਗਾ, ਹੈਂ, ਉਹ ਪਰਮਾਤਮਾ ਬੈਠਾ ਹੈ, ਸਭ ਕੁਝ ਦੇਊਗਾ।
ਸਭ ਕੁਝ। ਬਿਲਕੁਲ ਬਾਈ, ਬਿਲਕੁਲ ਬਿਲਕੁਲ ਜੀ, ਬਿਲਕੁਲ। ਹਾਂਜੀ ਬਿਲਕੁਲ ਜੀ, ਧੰਨਵਾਦ ਬਾਈ ਤੁਹਾਡਾ ਵੀ ਜੀ।
ਚਲੋ ਬਾਈ ਜੀ, ਧੰਨਵਾਦ ਜੀ ਤੁਹਾਡਾ Rang Punjab De ਚੈਨਲ ਦਾ ਬਾਈ ਜੀ, ਹਨਾ, ਤੁਹਾਨੂੰ ਇੰਨਾ ਆਹ ਚੀਜ਼ ਦੇ ਕਾਬਲ ਸਮਝੇ, ਨਾਲੇ ਚਲੋ ਆਹ ਬੱਚਿਆਂ ਦਾ ਇਹਨਾਂ ਦਾ ਹੌਸਲਾ ਵਧੂ ਜੀ।
ਜੀ ਨਹੀਂ ਨਹੀਂ, ਬਿਲਕੁਲ ਜੀ, ਬਿਲਕੁਲ ਬਿਲਕੁਲ ਬਾਈ, ਧੰਨਵਾਦ ਬਾਈ ਤੁਹਾਡਾ।
ਹਾਂਜੀ, ਧੰਨਵਾਦ ਬਾਈ ਜੀ, ਧੰਨਵਾਦ।